ਉਹ ਅਸੀਂ ਗਏ ਤੇ ਸਾਡੇ ਜਿੱਦਾਂ ਸਾਡਾ ਜਿਹੜਾ ਪ੍ਰਾਹੁਣਾ ਸੀਗਾ ਸਾਡਾ, ਜਿੱਥੇ ਸਾਡੀ ਭੈਣ ਵਿਆਹੀ ਸੀਗੀ,
ਜੀ।
ਉਹ ਵੀ ਭਲਵਾਨ ਹੀ ਸੀਗਾ। ਤੇ ਭਲਵਾਨ ਹੀ ਸੀਗਾ ਤੇ ਉਹਨੂੰ ਕਿਸੇ ਨੇ ਕਿਹਾ ਵੀ ਇੱਥੇ ਜਗ੍ਹਾ ਤੇ ਮੇਲਾ ਹੋਣਾ ਵਾ, ਉੱਥੇ ਉਹਨਾਂ ਨੇ ਵੀ ਜਾਣਾ ਸੀ। ਉਹ ਕਹਿੰਦਾ ਵੀ ਤੂੰ ਕੋਈ ਕਿਸੇ ਨੂੰ ਟੀਮ ਨੂੰ ਕਹਿ ਦੇ। ਉਹਨੇ ਸਾਨੂੰ ਕਹਿ ਤਾ, ਅਸੀਂ ਚੱਲ ਗਏ।
ਜੀ।
ਉਹ ਟੀਮ ਚੱਲ ਗਏ ਤੇ ਅਸੀਂ ਮੈਚ ਜਿੱਤਿਆ ਤੇ ਮੈਚ ਜਿੱਤ ਕੇ ਤੇ ਉੱਥੇ ਪਤਾ ਨਹੀਂ ਕਿੰਨਾ ਕੁ 1300, 1500, 1700 ਰੁਪਈਆ ਮਿਲਿਆ ਭਾਜੀ।
ਜੀ।
ਤੇ ਉਹ ਜਦੋਂ ਵਿੱਚ ਆਇਆ ਨਾ, ਤੇ ਮੈਚ ਚੱਲਦੇ ਦੇ ਵਿੱਚ ਹੁਣ ਪ੍ਰਾਹੁਣਾ ਹੀ ਸਾਡਾ, ਚਾਅ ਚੜ੍ਹ ਜਾਂਦਾ ਕਈ ਵਾਰੀ ਵੀ ਸਾਡਾ ਬੰਦਾ ਵਧੀਆ ਖੇਡਣ ਲੱਗ ਪਿਆ।
ਜੀ।
ਬਿਲਕੁਲ। ਉਦੋਂ ਉਹ ਤੁਰਿਆ ਹੀ ਸੀ ਹਲੇ ਖੇਡਣ ਨੂੰ।
ਐਗਜ਼ੈਕਟਲੀ।
ਮੈਂ ਚਲੋ ਉੱਥੇ ਸੀਗਾ ਤੇ ਮੈਚ ਖੇਡਦੇ ਵਿੱਚ ਆ ਗਿਆ ਤੇ ਇੱਕ ਮੈਂਬਰ, ਇੱਕ ਪਤਾ ਨਹੀਂ ਕਿਹੜਾ ਸੀ, ਮੈਨੂੰ ਨਹੀਂ ਪਤਾ, ਪ੍ਰਧਾਨ ਜਾਂ ਮੈਂਬਰ ਸੀ, ਕੌਣ ਸੀ, ਉਹ ਵਿੱਚ ਆ ਗਿਆ ਤੇ ਉਹ ਕਹਿੰਦਾ, "ਚਲੋ ਤੂੰ ਬਾਹਰ।" ਮੈਂ ਕਿਹਾ, "ਇਹ ਬਾਹਰ ਨਹੀਂ ਜਾਣਾ।
ਜੀ।
ਇਹਨੇ ਵਿੱਚ ਹੀ ਰਹਿਣਾ।" ਕਹਿੰਦਾ, "ਇਹ ਵਿੱਚ ਖੜ੍ਹਨ ਨਹੀਂ ਦੇਣਾ।" ਮੈਂ ਉਦੋਂ ਸਾਡੀ ਨਹੀਂ ਜਾਣ ਪਛਾਣ ਸੀ।
ਹਾਂ, ਬਿਲਕੁਲ ਜੀ।
ਚੱਲ ਕੋਈ ਨਹੀਂ, ਉਹ ਬੰਦਾ ਨੇ ਮਾੜਾ ਜਿਹਾ ਭਾਈ ਸਾਡੇ ਨੂੰ ਬਾਹਰ ਕਰਤਾ। ਫਿਰ ਮੈਂ ਕਿਹਾ, "ਮੈਂ ਨਹੀਂ ਖੇਡਣਾ।" ਉਹ ਮੈਨੂੰ ਕਹਿੰਦਾ, "ਕੋਈ ਚੱਕਰ ਨਹੀਂ ਮੰਗਿਆ, ਮੈਚ ਖੇਡ ਤੇ ਜਿੱਤੀ ਨਾ, ਮੇਰਾ ਕੋਈ ਚੱਕਰ ਨਹੀਂ, ਮੈਂ ਇੱਥੇ ਖੜਾ ਤੇ ਲੈਣ ਦੇ।"
ਜੀ, ਜੀ।
ਚਲੋ ਅਸੀਂ ਮੈਚ ਜਿੱਤਿਆ ਤੇ ਜਿੱਤ ਕੇ ਫਿਰ ਉੱਥੇ ਇਹਨਾਂ ਨੇ ਪੈਸੇ ਦਿੱਤੇ ਤੇ ਪੱਗ ਦਿੱਤੀ।
ਅੱਛਾ ਜੀ।
ਫਿਰ ਪੱਗ ਮੈਂ ਕਿਹਾ, ਜਿੱਦਾਂ ਹੁਣ ਕਹਿੰਦੇ ਹੁੰਦੇ, ਮੈਂ ਕਿਹਾ, "ਬੰਨ੍ਹ ਪ੍ਰਾਹੁਣਿਆ ਪੱਗ ਸਿਰ ਤੇ।"
ਜੀ।
ਅਸੀਂ ਹਾਸੇ ਮਖੌਲ ਨਾਲ, ਹਰ ਟੀਚਰ ਮਖੌਲ ਸਾਨੂੰ ਕਰ ਲੈਂਦਾ ਸੀ ਉਦਾਂ, ਪਰ ਮੈਂ ਉਹਦੀ ਰਿਸਪੈਕਟ ਬਹੁਤ ਕਰਦਾ ਸੀ। ਮੈਂ ਕਿਹਾ, "ਭਾਜੀ ਵੀ ਆ ਲੈ, ਵੀ ਬੰਨ੍ਹ ਲਓ ਪੱਗ।"
ਪੱਗ ਬੰਨ੍ਹੋ। ਜੀ।
ਤੇ ਉਹਨੇ ਪੱਗ ਬੰਨ੍ਹੀ, ਮੈਂ ਦੇ ਗੇੜੀ ਇਹਦੇ ਮੂਹਰੇ ਹੁਣ। ਤੇ ਉਹ ਜਿੱਦਾਂ ਅੰਦਰੋਂ ਖੌਰ ਜਿਹੀ ਮੇਰੇ ਦਿਲ ਨੂੰ ਜਾਵੇ ਵੀ ਇਹਨੇ ਕਿਹਾ ਕਿੱਦਾਂ,
ਹਾਂ, ਬਿਲਕੁਲ, ਹਨਾ? ਬਿਲਕੁਲ ਜੀ।
ਫਿਰ ਉਦੋਂ ਥੋੜੇ ਕੁ ਚਿਰ ਬਾਅਦ ਨਾ ਭਾਈ ਸਾਡੇ ਦੀ ਮੌਤ ਹੋ ਗਈ।
ਅੱਛਾ ਜੀ।
ਉਹਦੀ ਜਿੱਦਾਂ ਉਹਨੂੰ ਥੋੜੀ ਪ੍ਰੋਬਲਮ ਜਿਹੀ ਆ ਗਈ, ਕੈਂਸਰ ਕੂੰਸਰ ਜਿਹਾ ਵਿੱਚ ਕੁਛ ਏਦਾਂ ਕੋਈ ਪ੍ਰੋਬਲਮ ਜ਼ਿਆਦਾ ਆ ਗਈ।
ਜੀ।
ਪਤਾ ਨਹੀਂ ਲੱਗਾ ਵੀ ਉਹਦੀ ਮੌਤ ਹੋ ਗਈ ਅਚਾਨਕ ਚੱਕੀ। ਤੇ ਫਿਰ ਭਾਜੀ ਉਹ ਮੇਲੇ ਦਾ ਮੈਂ ਪਤਾ ਕੀਤਾ, ਅਗਲੇ ਸਾਲ ਫਿਰ ਉਹੀ ਮੇਲਾ, ਫਿਰ ਮੈਂ ਗਿਆ ਭਾਜੀ ਉੱਥੇ।
ਅੱਛਾ ਜੀ।
ਉੱਥੋਂ ਮੈਂ ਜਿੱਤ ਕੇ, ਮੇਰੇ ਕੋਲ ਸਕੂਟਰ ਹੁੰਦਾ ਸੀਗਾ।
ਹਾਂਜੀ।
ਅਸੀਂ ਜਿੱਤ ਕੇ ਮੈਂ ਪਿੰਡ ਦੇ ਬੰਦੇ ਸਾਰੇ ਲੈ ਗਿਆ, ਮੈਂ 3500 ਰੁਪਈਆ ਮਿਲਿਆ।
ਹਾਂ।
ਜਿੱਤ ਕੇ ਪਹਿਲਾ ਨੰਬਰ, ਮੈਂ 3500 ਰੁਪਈਆ ਤਾਂ ਬੰਦਿਆਂ 'ਚ ਹੀ ਵੰਡਤਾ।
ਜੀ।
ਤੇ ਫਿਰ ਮੈਂ ਪੱਗ ਸਿਰ ਤੇ ਬੰਨ੍ਹ ਕੇ ਭਾਜੀ ਪਿੰਡ ਉੱਥੋਂ।
ਹਾਂ।
ਉਹ ਜਿਹੜੀ ਚਲੋ ਜਿੱਤਿਆ,
ਬਹੁਤ ਸਾਰੀ ਦੁਨੀਆ ਨੂੰ ਜਿੱਤਿਆ ਤੁਸੀਂ।
ਜਿੱਤਿਆ ਜਿੰਨਾ ਵੀ ਆ ਭਾਜੀ, ਮਾੜਾ ਨਹੀਂ ਕਹਿ ਸਕਦੇ। ਉਹ ਮਿਹਨਤ ਆ ਸਾਡੀ।
ਪਰ ਇੱਕ ਜਿਹੜੀ ਚੀਜ਼ ਬਣ ਜਾਣੀ।
ਹਾਂ, ਜਿਹੜਾ ਇੱਕ ਮੈਂ